ਕੀ ਚੀਜ਼ ਹੈ ਤੇ ਇਹਦਾ ਇਸਤੇਮਾਲ ਕਿਵੇਂ ਕੀਤਾ?
ਐਗਰੀਕਲਚਰ ਫੋਕਲਿਫਟ ਹੈ।
ਜੀ।
ਜ- ਅ, ਅਗਰ ਆਪਾਂ ਐਗਰੀਕਲਚਰ ਖੇਤੀ ਦੀ ਬਾੜੀ ਦੇ ਖੇਤਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਹੁਤ ਸਮਾਨ ਹੁੰਦਾ ਹੈ ਜਾਂ ਜਿਹੜਾ ਕਿ ਆਪਾਂ ਨੂੰ ਮੈਨੂਅਲ ਲੇਬਰ ਤੋਂ ਕਰਵਾਉਣਾ ਪੈਂਦਾ ਹੈ, ਅਤੇ ਇਹ ਮਸ਼ੀਨ ਜਿਹੜੀ ਹੈਗੀ ਹੈ ਤਾਂ ਉਹਨਾਂ ਦਾ ਕੰਮ ਸੁਖਾਲਾ ਕਰਨ ਲਈ। ਇੱਕ ਇਹ self propelled onion harvester already ਬਣਿਆ ਹੋਇਆ ਸੀ। ਸਾਡੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਕਿਉਂ ਨਹੀਂ ਇਹਦੇ ਉੱਤੇ ਹੀ ਅੱਗੇ ਕੰਮ ਕੀਤਾ ਜਾਵੇ।
ਜੀ।
ਤਾਂ ਆਪਾਂ ਇਹਦੇ ਵਿੱਚ ਇਹ ਚੀਜ਼ ਸੋਚੀ ਕਿ ਇਹਦੇ ਵਿੱਚ ਸਾਨੂੰ ਇੱਕ ਫੋਕਲਿਫਟ ਇਨਕੋਰਪੋਰੇਟ ਕਰ ਦੇਣੀ ਚਾਹੀਦੀ ਹੈ ਤਾਂ ਕਿ ਇੱਕ ਲੋ ਸਕੇਲ ਫਾਰਮਰ ਨੂੰ ਵੀ ਉਹਨੂੰ ਅਲੱਗ ਵਹੀਕਲ ਖਰੀਦਣ ਦੀ ਲੋੜ ਨਾ ਪਵੇ, ਉਹ ਜਸਟ ਇੱਕ ਫੋਕਲਿਫਟ ਦੀ ਅਟੈਚਮੈਂਟ ਹੀ ਆਪਣੇ ਵਹੀਕਲ 'ਤੇ ਇਨਕੋਰਪੋਰੇਟ ਕਰਕੇ ਆਪਣਾ ਕੰਮ ਆਸਾਨ ਕਰ ਸਕਦਾ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕੰਪੀਟੀਸ਼ਨ ਬਣ ਸਕਦੀ ਹੈ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਹੁਣ ਤੱਕ ਮਾਰਕੀਟ 'ਚ ਹੁੰਦੀ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਜੇ ਉਹ ਚੀਜ਼ ਖਰੀਦ ਲਈ ਤਾਂ ਇਹਦੀ ਲੋੜ ਨਹੀਂ?
ਆਪਾਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਾਂ ਇੱਕ ਤਰੀਕੇ ਦਾ ਪ੍ਰੋਟੋਟਾਈਪ ਬਿਲਡ ਕਰ ਸਕੀਏ, ਇੱਕ ਫੋਕਲਿਫਟ ਬਿਲਡ ਕਰ ਸਕੀਏ, ਤਾਂ ਕਿ ਜਿਹੜੀ ਹੋਰ ਇੰਡਸਟਰੀ ਵੀ ਹੈ ਉਹ ਵੀ ਇਸ ਇਨੋਵੇਸ਼ਨ ਨੂੰ ਦੇਖਦੇ ਹੋਏ ਸਾਨੂੰ ਕੁਝ ਸਪੋਰਟ ਲਿਆਵੇ ਅਤੇ ਆਪਾਂ ਇਹਦੇ ਉੱਤੇ ਕੰਮ ਕਰ ਸਕੀਏ।
ਹੋਰ ਚੇਂਜਸ ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਇਸ ਦੇ ਵਿੱਚ ਲਿਆ ਸਕਦੇ ਹੋ, ਕੋਈ ਹੋਰ ਫਾਇਦਾ ਇਹਦੇ ਥਰੂ ਹੋ ਸਕਦਾ?
ਡਿਜ਼ਾਈਨ ਦੇ ਉੱਤੇ ਜ਼ਿਆਦਾ ਫੋਕਸ ਕਰ ਰਹੇ ਹਾਂ ਇਸ ਟਾਈਮ, ਤਾਂ ਕਿ ਅਸੀਂ ਇੱਕ ਟਰੈਕਟਰ ਲੈ ਕੇ ਉਹਦੇ ਉੱਤੇ ਪੂਰਾ ਡਿਜ਼ਾਈਨ ਦੇ ਅਕੋਰਡਿੰਗ ਕੀ ਫੋਕਲਿਫਟ ਮਕੈਨਿਜ਼ਮ ਨਿਕਲ ਕੇ ਆਉਂਦਾ ਹੈ, ਉਸ ਚੀਜ਼ ਨੂੰ ਸਟੱਡੀ ਕਰਨਾ ਚਾਹੁੰਦੇ ਹਾਂ ਤਾਂ ਕਿ ਇਹਨੂੰ ਆਪਾਂ ਮਾਰਕੀਟ ਦੇ ਵਿੱਚ ਵੀ ਦੇਖ ਸਕੀਏ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਵਲੀਨ ਕੌਰ। ਸਾਡੇ ਲੁਧਿਆਣੇ ਦੇ ਵਿੱਚ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਬੱਚਿਆਂ ਦੇ ਨਾਲ ਅਸੀਂ ਮੌਜੂਦ ਹਾਂ। ਤੁਸੀਂ ਦੇਖੋ, ਜੇਕਰ ਇਹਨਾਂ ਦੀ ਟੈਲੈਂਟ ਦੀ ਗੱਲਬਾਤ ਕੀਤੀ ਜਾਵੇ, ਇਹਨਾਂ ਦੀ ਪੜ੍ਹਾਈ ਦੀ ਗੱਲਬਾਤ ਕੀਤੀ ਜਾਵੇ, ਤਾਂ ਹਰ ਇੱਕ ਚੀਜ਼ ਇਹਨਾਂ ਨੂੰ ਉਸ ਤਰੀਕੇ ਦੇ ਨਾਲ ਤਿਆਰ ਕਰਵਾਈ ਜਾਂਦੀ ਹੈ ਜੋ ਕਿ ਇਹਨਾਂ ਦੀ ਅੱਗੇ ਵੀ ਕੰਮ ਆਉਂਦੀ ਹੈ, ਔਰ ਕੁਝ ਇਹੋ ਜਿਹੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਆਪਣੇ ਕੋਰਸ ਦੇ ਡਿਊਰਿੰਗ ਹੀ ਤਿਆਰ ਕੀਤੀਆਂ ਜਾਂਦੀਆਂ ਨੇ ਜੋ ਕਿ ਬਹੁਤ ਫਾਇਦੇਮੰਦ ਵੀ ਹੋ ਸਕਦੀ ਹੈ। ਐਗਰੀਕਲਚਰ ਫੋਕਲਿਫਟ ਜੇ ਤੁਸੀਂ ਦੇਖ ਰਹੇ ਹੋ, ਇਸ ਦੇ ਫਾਇਦੇ, ਨੁਕਸਾਨ, ਅ, ਸਾਰੀਆਂ ਚੀਜ਼ਾਂ, ਇਸ ਨੂੰ ਬਣਾਉਣ ਦੇ ਵਿੱਚ ਕਿਵੇਂ ਇਹਨਾਂ ਦਾ ਜਿਹੜਾ ਕਿੰਨੀ ਕੁ ਚੀਜ਼ਾਂ ਦੀ ਇਸਤੇਮਾਲ ਹੋਈ ਹੈ ਤੇ ਇਹਦਾ ਕਿਵੇਂ ਇਸਤੇਮਾਲ ਕੀਤਾ ਜਾ ਸਕਦਾ ਹੈ, ਇਸ ਕੀ ਚੀਜ਼ ਹੈ ਤੇ ਇਹਦਾ ਇਸਤੇਮਾਲ ਕਿਵੇਂ ਕੀਤਾ ਜਾ ਸਕਦਾ ਹੈ?
ਜੀ, ਸਤਿ ਸ਼੍ਰੀ ਅਕਾਲ ਮੈਮ। ਬੇਸਿਕਲੀ ਇਹ ਐਗਰੀਕਲਚਰ ਫੋਕਲਿਫਟ ਹੈ।
ਜੀ।
ਜ- ਅ, ਅਗਰ ਆਪਾਂ ਐਗਰੀਕਲਚਰ ਖੇਤੀ ਦੀ ਬਾੜੀ ਦੇ ਖੇਤਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਹੁਤ ਸਮਾਨ ਹੁੰਦਾ ਹੈ ਜਾਂ ਜਿਹੜਾ ਕਿ ਆਪਾਂ ਨੂੰ ਮੈਨੂਅਲ ਲੇਬਰ ਤੋਂ ਕਰਵਾਉਣਾ ਪੈਂਦਾ ਹੈ, ਅਤੇ ਇਹ ਮਸ਼ੀਨ ਜਿਹੜੀ ਹੈਗੀ ਹੈ ਤਾਂ ਉਹਨਾਂ ਦਾ ਕੰਮ ਸੁਖਾਲਾ ਕਰਨ ਲਈ ਹੈ।
ਹੂੰ। ਹੂੰ। ਹੂੰ।
ਬੇਸਿਕਲੀ ਜਿਹੜਾ ਲੋ ਸਕਿੱਲ ਫਾਰਮਰ ਹੈ ਉਹ ਇਹ ਇੰਨਾ ਖਰਚਾ ਅਫੋਰਡ ਨਹੀਂ ਕਰ ਪਾਉਂਦਾ, ਤਾਂ ਆਪਾਂ ਨੂੰ ਉਹ ਸਭ ਚੀਜ਼ ਦਾ ਧਿਆਨ ਰੱਖਦੇ ਅਸੀਂ ਇੱਕ ਐਗਰੀਕਲਚਰ ਫੋਕਲਿਫਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ। ਜੀ।
ਬੇਸਿਕਲੀ ਇਹ ਸਾਡਾ ਵਹੀਕਲ ਪਹਿਲਾਂ ਸੈਲਫ ਪ੍ਰੋਪੈਲਡ ਅਨੀਅਨ ਹਾਰਵੈਸਟਰ ਸੀ, ਅਤੇ ਇਹਦੇ ਵਿੱਚ ਅਸੀਂ ਅਟੈਚਮੈਂਟ ਤਿਆਰ ਕਰਕੇ ਫੋਕਲਿਫਟ ਦੀ ਉਹਦੇ ਵਿੱਚ ਇਨਕੋਰ ਇਨਕੋਰਪੋਰੇਟ ਕੀਤੀ ਹੈ।
ਜੀ।
ਅਤੇ ਸਾਡਾ ਮੇਜਰ ਪ੍ਰੋਜੈਕਟ ਹੁੰਦਾ ਹੈ ਜੋ ਕਿ ਸਾਡੇ ਕਰੀਕੂਲਮ ਦਾ ਹੀ ਪਾਰਟ ਹੈ, ਉਹਦੇ ਵਿੱਚ ਸਾਨੂੰ ਸਿਕਸ ਮੰਥਸ ਦਿੱਤੇ ਜਾਂਦੇ ਆ ਕਿ ਤੁਸੀਂ ਆਪਣਾ ਡਿਜ਼ਾਈਨ ਕਰਨਾ ਹੈ ਪ੍ਰੋਜੈਕਟ, then funds ਆਪਣੇ ਜਿਹੜੇ ਹੈਗੇ ਆ ਉਹ ਤੁਸੀਂ ਲਿਆਉਣੇ ਨੇ ਅਤੇ then ਤੁਸੀਂ ਇਹਦੀ ਮੈਨੂਫੈਕਚਰਿੰਗ ਵੀ ਖੁਦ ਹੀ ਕਰਨੀ ਆ।
ਹੂੰ ਜੀ
ਤਾਂ ਇੱਕ ਇਹ self propelled onion harvester already ਬਣਿਆ ਹੋਇਆ ਸੀ। ਸਾਡੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਕਿਉਂ ਨਹੀਂ ਇਹਦੇ ਉੱਤੇ ਹੀ ਅੱਗੇ ਕੰਮ ਕੀਤਾ ਜਾਵੇ।
ਜੀ
ਤਾਂ ਆਪਾਂ ਇਹਦੇ ਵਿੱਚ ਇਹ ਚੀਜ਼ ਸੋਚੀ ਕਿ ਇਹਦੇ ਵਿੱਚ ਸਾਨੂੰ ਇੱਕ ਫੋਕਲਿਫਟ ਇਨਕੋਰਪੋਰੇਟ ਕਰ ਦੇਣੀ ਚਾਹੀਦੀ ਹੈ ਤਾਂ ਕਿ ਇੱਕ ਲੋ ਸਕੇਲ ਫਾਰਮਰ ਨੂੰ ਵੀ ਉਹਨੂੰ ਅਲੱਗ ਵਹੀਕਲ ਖਰੀਦਣ ਦੀ ਲੋੜ ਨਾ ਪਵੇ, ਉਹ ਜਸਟ ਇੱਕ ਫੋਕਲਿਫਟ ਦੀ ਅਟੈਚਮੈਂਟ ਹੀ ਆਪਣੇ ਵਹੀਕਲ 'ਤੇ ਇਨਕੋਰਪੋਰੇਟ ਕਰਕੇ ਆਪਣਾ ਕੰਮ ਆਸਾਨ ਕਰ ਸਕਦਾ ਹੈ।
ਹੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਗਰ ਦੇਖਿਆ ਜਾਵੇ, ਸਾਇੰਸ ਦੇ ਅਕੋਰਡਿੰਗ ਵੀ ਟੈਕਨੋਲੋਜੀਜ਼ ਵੱਧਦੀਆਂ ਜਾ ਰਹੀਆਂ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਇਸ ਟਾਈਮ ਮਾਰਕੀਟ ਦੇ ਵਿੱਚ ਵੀ ਮਿਲਦੀਆਂ ਨੇ। ਕੀ ਲੱਗਦਾ ਕਿ ਇਹ ਕੰਪੀਟੀਸ਼ਨ ਬਣ ਸਕਦੀ ਹੈ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਹੁਣ ਤੱਕ ਮਾਰਕੀਟ 'ਚ ਹੁੰਦੀ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਜੇ ਉਹ ਚੀਜ਼ ਖਰੀਦ ਲਈ ਤਾਂ ਇਹਦੀ ਲੋੜ ਨਹੀਂ ਪਏਗੀ?
ਜੀ ਮੈਮ, ਬੇਸਿਕਲੀ ਅਗਰ ਆਪਾਂ ਐਗਰੀਕਲਚਰ ਫੋਕਲਿਫਟ 'ਤੇ ਹੀ ਆਉਂਦਾ, ਮੈਂ ਦੁਬਾਰਾ ਉਹਦੀ ਗੱਲ ਕਰਾਂ ਤਾਂ ਉਹ ਇੱਕ ਸੈਪਰੇਟ ਮਸ਼ੀਨ ਆਉਂਦੀ ਹੈ ਐਗਰੀਕਲਚਰ ਫੋਕਲਿਫਟ ਦੀ ਅਤੇ ਅਟੈਚਮੈਂਟ ਆਪਣੇ ਇੰਡੀਅਨ ਮਾਰਕੀਟਸ ਦੇ ਵਿੱਚ ਬਹੁਤ ਘੱਟ ਅਵੇਲੇਬਲ ਨੇ। ਬਾਹਰ ਆਪਣੇ ਇੰਟਰਨੈਸ਼ਨਲੀ ਬਹੁਤ ਇਸ ਚੀਜ਼ ਦਾ ਹੈਗਾ ਕਿ ਅਟੈਚਮੈਂਟਸ ਅਵੇਲੇਬਲ ਨੇ, ਬਟ ਉਹ ਆਪਣਾ ਇੰਪੋਰਟ ਐਕਸਪੋਰਟ ਦਾ ਖਰਚਾ ਬਹੁਤ ਪੈ ਜਾਂਦਾ ਅਤੇ ਲੋ ਸਕੇਲ ਫਾਰਮਰ ਅਫੋਰਡ ਨਹੀਂ ਕਰ ਪਾਉਂਦਾ।
ਜੀ।
ਤਾਂ ਇਸ ਕਰਕੇ ਆਪਾਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਾਂ ਇੱਕ ਤਰੀਕੇ ਦਾ ਪ੍ਰੋਟੋਟਾਈਪ ਬਿਲਡ ਕਰ ਸਕੀਏ, ਇੱਕ ਫੋਕਲਿਫਟ ਬਿਲਡ ਕਰ ਸਕੀਏ, ਤਾਂ ਕਿ ਜਿਹੜੀ ਹੋਰ ਇੰਡਸਟਰੀ ਵੀ ਹੈ ਉਹ ਵੀ ਇਸ ਇਨੋਵੇਸ਼ਨ ਨੂੰ ਦੇਖਦੇ ਹੋਏ ਸਾਨੂੰ ਕੁਛ ਸਪੋਰਟ ਲਿਆਵੇ ਅਤੇ ਆਪਾਂ ਇਹਦੇ ਉੱਤੇ ਕੰਮ ਕਰ ਸਕੀਏ।
ਕਿੰਨਾ ਖਰਚਾ ਹੋ ਗਿਆ ਸੀ ਇਹਦੇ ਤੇ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਸਤੇਮਾਲ ਕਰਨੀਆਂ ਹੁੰਦੀਆਂ, ਕਈ ਵਾਰੀ ਪਲਾਨ ਦੇ ਵਿੱਚ ਕੁਝ ਇਹੋ ਜਿਹੇ ਚੇਂਜਸ ਲਿਆਉਣੇ ਪੈਂਦੇ ਜੋ ਕਿ ਉਸਨੂੰ ਕੰਪਲੀਟ ਕਰਨ ਦੇ ਵਿੱਚ ਲੱਗਦੇ ਹੋਣ।
ਬਿਲਕੁਲ ਮੈਮ, ਬੇਸਿਕਲੀ ਜਿੱਦਾਂ ਮੈਂ ਦੱਸਿਆ ਕਿ ਵਹੀਕਲ ਤਾਂ ਸਾਡੇ ਕੋਲ ਆਲਰੇਡੀ ਹੈ ਅਤੇ ਲੋ ਸਕੇਲ ਫਾਰਮਰ ਕੋਲ ਵੀ ਜੇ ਅਗਰ ਉਸਨੇ ਫੋਕ ਲਿਫਟਿੰਗ ਕਰਨੀ ਹੈ ਜਾਂ ਐਗਰੀਕਲਚਰ ਦੇ ਵਿੱਚ ਕੁਛ ਵੀ ਮਸ਼ੀਨਿੰਗ ਯੂਜ਼ ਕਰਨੀ ਆ, ਉਹਦੇ ਕੋਲ ਬੇਸਿਕਲੀ ਟਰੈਕਟਰ ਰਹਿੰਦਾ। ਅਤੇ ਆਪਾਂ ਸਾਰਾ ਸਿਸਟਮ ਇਸ ਤਰੀਕੇ ਨਾਲ ਡਿਜ਼ਾਇਨ ਕੀਤਾ ਹੈ ਕਿ ਉਸਨੂੰ ਜਸਟ ਹਾਈਡਰੋਲਿਕ ਦੋ ਸਿਲੰਡਰਸ ਦੀ ਲੋੜ ਪਏਗੀ, then ਇਸ ਫੋਕਲਿਫਟ ਮਕੈਨਿਜ਼ਮ ਦੀ ਲੋੜ ਪਏਗੀ ਅਤੇ ਉਹ ਇਸ ਚੀਜ਼ ਨੂੰ ਔਰ ਇਨਕੋਰਪੋਰੇਟ ਕਰ ਸਕਦਾ ਹੈ ਆਪਣੇ ਵਹੀਕਲ ਦੇ ਵਿੱਚ।
ਕੁਝ ਹੋਰ ਚੇਂਜਸ ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਇਸ ਦੇ ਵਿੱਚ ਲਿਆ ਸਕਦੇ ਹੋ, ਕੋਈ ਹੋਰ ਫਾਇਦਾ ਇਹਦੇ ਥਰੂ ਹੋ ਸਕੇ?
ਜੀ ਮੈਮ, ਅਸੀਂ ਬੇਸਿਕਲੀ ਇਹਦੇ ਉੱਤੇ ਡਿਜ਼ਾਇਨ ਦੇ ਉੱਤੇ ਜ਼ਿਆਦਾ ਫੋਕਸ ਕਰ ਰਹੇ ਹਾਂ ਇਸ ਟਾਈਮ, ਤਾਂ ਕਿ ਅਸੀਂ ਇੱਕ ਟਰੈਕਟਰ ਲੈ ਕੇ ਉਹਦੇ ਉੱਤੇ ਪੂਰਾ ਡਿਜ਼ਾਇਨ ਦੇ ਅਕੋਰਡਿੰਗ ਕੀ ਫੋਕਲਿਫਟ ਮਕੈਨਿਜ਼ਮ ਨਿਕਲ ਕੇ ਆਉਂਦਾ, ਉਸ ਚੀਜ਼ ਨੂੰ ਸਟੱਡੀ ਕਰਨਾ ਚਾਹੁੰਦੇ ਹਾਂ ਤਾਂ ਕਿ ਇਹਨੂੰ ਆਪਾਂ ਮਾਰਕੀਟ ਦੇ ਵਿੱਚ ਵੀ ਦੇਖ ਸਕੀਏ।
ਜੀ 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 ਕਾਸਟ ਅਗਰ ਦੇਖਿਆ ਜਾਵੇ, ਤੁਸੀਂ ਦੱਸਿਆ ਵੀ ਤੁਹਾਨੂੰ ਬਹੁਤ ਸਾਰੇ ਸਪਾਂਸਰਸ ਵੀ ਮਿਲਦੇ ਨੇ ਇਹੋ ਜਿਹੀ ਸਪੋਰਟ ਕਰਨ ਲਈ, ਕਿਉਂਕਿ ਸਟੂਡੈਂਟਸ ਬੀਇੰਗ ਸਟੂਡੈਂਟ ਤੁਹਾਨੂੰ ਵੀ ਬਹੁਤ ਸਾਰਾ ਖਰਚਾ ਮੈਨੇਜ ਕਰਕੇ ਚੱਲਣਾ ਪਏਗਾ।
ਜੀ ਮੈਮ, ਸਪੋਂਸਰ ਸਾਡੇ ਮੇਨ ਪਿਲਰਸ ਨੇ ਮੈਮ, ਉਹ ਸਾਨੂੰ ਸਪੋਰਟ ਕਰਦੇ ਰਹਿੰਦੇ ਨੇ ਕਿ ਅਗਰ ਇਹੋ ਜਿਹਾ ਇਹੋ ਜਿਹਾ ਵੀ ਕੁਛ ਇਨੋਵੇਟਿਵ ਪ੍ਰੋਜੈਕਟ ਲੈ ਕੇ ਆਉਂਦੇ ਨੇ ਸਟੂਡੈਂਟਸ ਤਾਂ ਸਪੋਂਸਰਸ ਦੀ ਲੋੜ ਪੈਂਦੀ ਹੈ।
ਜੀ।
ਬਟ ਅਗਰ ਕੋਸਟ ਦੀ ਗੱਲ ਕਰੀਏ, ਅਗਰ ਆਪਾਂ ਇਹਨੂੰ ਮਾਰਕੀਟ ਵਿਊ ਦੇ ਨਾਲ ਦੇਖੀਏ ਤਾਂ ਇਹ ਜਿਹੜਾ ਪੂਰਾ ਮਕੈਨਿਜ਼ਮ ਹੈ with hydraulic cylinders, hydraulic hoses ਅਤੇ ਜਿਹੜਾ ਹਾਈਡਰੋਲਿਕ ਪੰਪ ਹੁੰਦਾ ਉਹ ਆਲਰੇਡੀ ਅਵੇਲੇਬਲ ਹੁੰਦਾ ਟਰੈਕਟਰ ਦੇ ਵਿੱਚ, ਅਤੇ ਇਹ ਸਭ ਸਿਸਟਮ ਆਪਾਂ ਸੱਠ ਤੋਂ ਸੱਤਰ ਹਜ਼ਾਰ ਦੇ ਵਿੱਚ ਅਵੇਲੇਬਲ ਕਰ ਸਕਦੇ ਹਾਂ।
ਹੂੰ ਹੂੰ ਜੀ, ਮਤਲਬ ਇਹ ਕੋਸਟ ਦੇ ਵਿੱਚ ਵੀ ਤਿਆਰ ਹੋ ਸਕਦੀ ਹੈ ਫੋਰਕਲਿਫਟ ਦੀ ਮਸ਼ੀਨ।
ਜੀ ਮੈਮ, ਜੀ ਮੈਮ।
ਜੀ, ਬਹੁਤ ਬਹੁਤ ਧੰਨਵਾਦ। ਟੀਮ ਵਰਕ ਨੇ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਤਿਆਰ ਕੀਤਾ। ਜੇ ਦੇਖਿਆ ਜਾਵੇ, ਹਾਈਡ੍ਰੋਲਿਕ ਸਿਲੰਡਰਸ ਯੂਜ਼ ਕੀਤੇ ਨੇ ਤੇ ਜਿਹੜੇ ਕਿ ਮਾਰਕੀਟ ਦੇ ਵਿੱਚ ਹੁਣ ਇੱਕ ਨਵਾਂ ਮਸ਼ੀਨਰੀ ਜਿਹੜੀ ਲੈ ਕੇ ਆਈ ਹੈ, ਜੋ ਕਿਸਾਨਾਂ ਨੂੰ ਇਹਦਾ ਬਹੁਤ ਫਾਇਦਾ ਹੋ ਸਕਦਾ ਹੈ। ਅੱਗੇ ਇੰਡੀਅਨ ਮਾਰਕੀਟ ਦੇ ਵਿੱਚ ਇਹਨਾਂ ਵੱਲੋਂ ਵੀ ਇਹ ਦੱਸਿਆ ਗਿਆ ਕਿ ਇੰਡੀਅਨ ਮਾਰਕੀਟ ਦੇ ਵਿੱਚ ਇਹਦਾ ਕੋਈ ਵੀ ਹਜੇ ਤੱਕ ਕੰਪੀਟੀਸ਼ਨ ਨਹੀਂ ਬਣਿਆ। ਸਟੂਡੈਂਟਸ ਦੇ ਵੱਲੋਂ ਇਸ ਨੂੰ ਆਪਣੇ ਆਪ ਤਿਆਰ ਕੀਤਾ ਗਿਆ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਸਤਪਾਨ ਮਠਾੜੂ ਦੇ ਨਾਲ ਮੈਂ ਪ੍ਰਭਲੀਨ।